ਪਿਆਰੀ ਸਾਧ ਸੰਗਤ ਜੀ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਛੇਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਿੰਡ Gudani Kalan ਜ਼ਿਲ੍ਹਾ ਲੁਧਿਆਣਾ ਵਿੱਚ ਪੱਚੀ ਫੱਗਣ ਬਿਕਰਮੀ ਸੋਲਾਂ ਸੌ ਅਠਾਸੀ ਨੂੰ ਆਪਣੇ ਮੁਬਾਰਕ ਚਰਨ ਪਾਏ। ਬਾਬਾ ਸੂਰਤੀਆ ਜੀ, ਜੋ ਕਿ ਇਸ ਪਿੰਡ ਵਿੱਚ ਰਹਿੰਦੇ ਸਨ, ਉਹਨਾਂ ਨੇ ਛੇਵੇਂ ਪਾਤਸ਼ਾਹ ਦੀ ਬੜੀ ਸ਼ਰਧਾ ਨਾਲ ਸੇਵਾ ਕੀਤੀ। ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਸਤਿਗੁਰੂ ਜੀ ਪੰਤਾਲੀ ਦਿਨ ਉਹਨਾਂ ਦੇ ਘਰ ਰਹੇ ਤੇ ਵਾਪਸ ਜਾਣ ਵੇਲੇ ਸਤਿਗੁਰਾਂ ਨੇ ਬਵੰਜਾ ਕਲੀਆਂ ਵਾਲਾ ਚੋਲਾ, ਪੰਜ ਗ੍ਰੰਥੀ, ਆਪਣੇ ਪਾਵਨ ਚਰਨਾਂ ਦਾ ਇੱਕ ਜੋੜਾ, ਇੱਕ ਮੰਜੀ ਉਹਨਾਂ ਨੂੰ ਬਖਸ਼ਿਸ਼ ਕੀਤੀ। ਸੋ ਇਸੇ ਪਿੰਡ ਵਿੱਚ ਹੀ ਗੁਰਦੁਆਰਾ ਭੜੋਲਾ ਸਾਹਿਬ ਸੁਸ਼ੋਭਿਤ ਹੈ, ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਜਿੱਥੇ ਸਤਿਗੁਰਾਂ ਨੇ ਭੜੋਲੇ ਵਿੱਚ ਕਣਕ ਦੇ ਦਾਣੇ ਆਪਣੇ ਹੱਥ ਨਾਲ ਪਾਏ ਤੇ ਵਰ ਦਿੱਤਾ ਕਿ ਇੱਥੇ ਕਦੇ ਵੀ ਲੰਗਰ ਦੀ ਤੋਟ ਨਹੀਂ ਆਏਗੀ। ਪਰ ਸਤਿਗੁਰਾਂ ਨੇ ਭੜੋਲੇ ਦਾ ਢੱਕਣ ਚੁੱਕਣ ਤੋਂ ਮਨਾਹੀ ਵੀ ਕੀਤੀ। ਸਾਧ ਸੰਗਤ ਜੀ, ਇਸ ਤਰ੍ਹਾਂ ਪੰਜ ਪੁਸਤਾਂ ਤੱਕ ਇਸ ਭੜੋਲੇ ਵਿੱਚ ਬਰਕਤ ਰਹੀ ਤੇ ਲੰਗਰ ਲਗਾਤਾਰ ਇੱਕ ਸੌ ਅੱਸੀ ਸਾਲ ਚੱਲਦਾ ਰਿਹਾ। ਪਰ ਪੰਜਵੀਂ ਪੁਸਤ ਦੀ ਨਵੀਂ ਆਈ ਨੂੰਹ ਨੇ ਅਣਜਾਣੇ ਵਿੱਚ ਭੜੋਲੇ ਦਾ ਢੱਕਣ ਚੁੱਕ ਦਿੱਤਾ ਤੇ ਉਸੇ ਸਮੇਂ ਬਰਕਤ ਸਮਾਪਤ ਹੋ ਗਈ। ਸੋ ਸਾਧ ਸੰਗਤ ਜੀ, ਅੱਜ ਵੀ ਸੰਗਤਾਂ ਇੱਥੇ ਬੜੀ ਸ਼ਰਧਾ ਤੇ ਪ੍ਰੇਮ ਭਾਵਨਾ ਨਾਲ ਆਉਂਦੀਆਂ ਹਨ ਤੇ ਇਸ ਸਥਾਨ ਤੇ ਨਤਮਸਤਕ ਹੁੰਦੀਆਂ ਹਨ। ਸੋ ਆਓ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ। ਇਸ ਸਥਾਨ ਤੇ ਪੂਰਨਮਾਸ਼ੀ ਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ।